ਸਤਿ ਸ਼੍ਰੀ ਅਕਾਲ ਦੋਸਤੋ, @prime_samana ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨਾਂ ਤੋਂ ਲਾਪਤਾ ਨੌਜਵਾਨ ਗੁਲਸ਼ਨ ਖਾਨ ਦੇ ਮਾਮਲੇ ਵਿੱਚ ਇੱਕ ਦਰਦਨਾਕ ਮੋੜ ਸਾਹਮਣੇ ਆਇਆ ਹੈ। ਗੁਲਸ਼ਨ ਕੁਮਾਰ ਦੇ ਪਰਿਵਾਰ ਵੱਲੋਂ ਸਿਟੀ ਪੁਲਿਸ ਸਮਾਣਾ ਕੋਲ ਉਸ ਦੀ ਗੁੰਮਸ਼ੁਦਗੀ ਬਾਰੇ ਸੂਚਨਾ ਦਰਜ ਕਰਵਾਈ ਗਈ ਸੀ। ਪਰਿਵਾਰ ਨੇ ਦੱਸਿਆ ਕਿ ਆਖਰੀ ਵਾਰ ਉਸ ਦੀ ਲੋਕੇਸ਼ਨ ਸਮਾਣਾ ਦੇ ਇੱਕ ਹੋਟਲ ਵਿੱਚ ਮਿਲੀ ਸੀ, ਜਿਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਚੌਂਕ ਦੇ ਪਿਛਲੇ ਪਾਸੇ ਇਲਾਕੇ ਵਿੱਚ ਉਸ ਦੀ CCTV photo ਦੀ ਰਿਕਾਰਡਿੰਗ ਹੋਈ ਸੀ। ਉਸ ਤੋਂ ਬਾਅਦ ਗੁਲਸ਼ਨ ਖਾਨ ਦੇ ਜੁੱਤੇ ਅਤੇ ਕੱਪੜੇ ਨਹਿਰ ਦੇ ਕਿਨਾਰੇ ਮਿਲੇ ਸਨ, ਜਿਸ ਉਪਰੰਤ ਪਰਿਵਾਰ ਨੇ ਉਸ ਨੂੰ ਸ਼ਿਕਾਇਤ ਦਿੱਤੀ ਕਿ ਉਸ ਦਾ ਪੁੱਤਰ ਲਾਪਤਾ ਹੈ। ਪਰ ਅੱਜ ਗੁਲਸ਼ਨ ਖਾਨ ਦੀ ਡੈੱਡ ਬੋਡੀ ਸਿਰਸਾ ਦੇ ਨੇੜੇ ਇੱਕ ਨਹਿਰ ਵਿੱਚ ਮਿਲਣ ਦੀ ਪੁਸ਼ਟੀ ਹੋਈ ਹੈ। ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਸਹਾਇਕ ਥਾਣੇਦਾਰ ਜਜਪਾਲ ਸਿੰਘ ਦੀ ਅਗਵਾਈ ਹੇਠ ਟੀਮ ਵੱਲੋਂ Postmortem ਕਰਵਾਇਆ ਜਾ ਰਿਹਾ ਹੈ।